ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਹਨੇਰਾ ਜਿਹਾ ਹੋ ਗਿਆ ਹੈ। ਪਰ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੇਣਾ ਚਾਹੁੰਦੀ ਹਾਂ, ਖੁਸ਼ਖਬਰੀ ਦੇਣਾ ਚਾਹੁੰਦੀ ਹਾਂ ਕਿ ਮੈਂ ਪੰਜਾਬ 'ਚ ਆ ਗਈ ਹਾਂ ਤੇ ਇੰਨਾ ਵਧੀਆ ਲੱਗਣ ਡਿਆ ਨਾ, ਇੰਨਾ ਵਧੀਆ ਲੱਗਣ ਡਿਆ ਕਿੰਨੇ ਸਾਲਾਂ ਤੋਂ ਬਾਅਦ, ਹਨਾ, ਤੇ ਮਜ਼ਾ ਆ ਗਿਆ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨੀ ਧੁੰਦ ਆ। ਸੌਰੀ, ਹਨੇਰਾ ਵਾ ਇੱਥੇ ਤੇ ਕਿਤੇ ਲਾਈਟ ਆ, ਕਿਤੇ ਨਹੀਂ। ਤੇ ਬਹੁਤ ਮਜ਼ਾ ਆਇਆ। ਮੈਂ ਤੁਹਾਨੂੰ ਹੁਣੇ ਦਿਖਾਉਂਦੀ ਹਾਂ ਅਗਲਾ ਕਿ ਕੀ ਅੱਗੇ ਕਿੰਨੀ ਧੁੰਦ ਆ, ਹਨਾ, ਦੇਖ ਕੇ ਬਹੁਤ ਮਜ਼ਾ ਆਇਆ। ਇਹ ਆ ਵੇਖੋ, ਬਹੁਤ ਹੀ ਧੁੰਦ ਆ, ਇੰਨੀ ਧੁੰਦ ਆ, ਦਿਖਦਾ ਹੀ ਨਹੀਂ ਤੇ ਬੰਦੇ ਨੂੰ ਬੰਦਾ ਨਹੀਂ ਦਿਖਦਾ ਹੈ। ਬੱਲੇ ਬੱਲੇ, ਆਸੇ ਪਾਸੇ ਵੇਖ ਲਓ ਕਿ ਕਿੰਨੀ ਧੁੰਦ ਆ, ਕਿੰਨੀ ਧੁੰਦ ਆ। ਮੈਨੂੰ ਲੱਗਦਾ ਕਿ ਕਿੰਨੇ ਸਾਲਾਂ ਬਾਅਦ, 10 ਕੁ ਸਾਲਾਂ ਬਾਅਦ ਮੈਂ ਵੇਖੀ ਹੋਣੀ ਆ ਇੰਨੀ ਧੁੰਦ। ਤੇ ਡਰ ਜਿਹਾ ਵੀ ਲੱਗਦਾ ਵਾ, ਪਰ ਚਲੋ ਵਾਹਿਗੁਰੂ ਮਿਹਰ ਕਰੇ ਵੀ ਕਿੰਨੀ ਧੁੰਦ ਆ ਆਸੇ ਪਾਸੇ। ਤੇ ਕੋਈ ਨਹੀਂ, ਤੁਹਾਨੂੰ ਮਿਲਾਂਗੇ ਅਸੀਂ, ਟਾਈਮ ਕੱਢ ਕੇ ਜ਼ਰੂਰ ਮਿਲਾਂਗੇ। ਪਰ ਬੜੀ ਖੁਸ਼ੀ ਹੋਣ ਡਈ ਆ, ਨਿਆਣੇ ਪਿੱਛੇ ਬੈਠੇ ਵੀ। ਨਿਆਣੇ, ਕਿੱਥੇ ਆਏ ਆਪਾਂ?
ਸਰੀ।
ਤੁਹਾਡਾ ਬੇੜਾ ਤਰ ਜੇ ਤੁਹਾਡਾ। ਨਹੀਂ, ਤੁਹਾਨੂੰ ਕਿਹਾ ਸੀ ਸਰੀ ਨਹੀਂ ਕਹਿਣਾ, ਪੰਜਾਬ। ਮੈਂ ਭੰਡ ਲੈ ਦੱਸ ਹੈ, ਮੈਂ ਪ੍ਰੈਂਕ ਕਰਨ ਡਈ ਸੀ, ਮੈਂ ਕਿਹਾ ਚੱਲ ਮਜ਼ਾ ਆਉਣਾ ਸੀ ਮੈਨੂੰ 3-4 ਮਿੰਟ ਹੈ। ਕੋਈ ਹਾਲ ਨਹੀਂ ਤੁਹਾਡਾ। ਤੁਹਾਨੂੰ ਮੈਂ ਸਮਝਾਇਆ ਸੀ ਪਹਿਲਾਂ ਕਿ ਸਰੀ ਨਹੀਂ ਕਹਿਣਾ। ਵੀ ਹੁਣ ਨਿਆਣਿਆਂ ਨੇ ਨਾ ਮੇਰਾ ਭਾਂਡਾ, ਕੀ ਕਹਿੰਦੇ ਹੁੰਦੇ, ਖੋਲ੍ਹਤਾ ਜੇ। ਸਰੀ ਆ ਤੇ ਪਰ ਹੁਣ ਕੀ, ਮੈਂ ਇਹਨਾਂ ਨੂੰ ਸਮਝਾਇਆ ਵੀ ਸੀ ਤੇ ਮੇਰੇ ਨਿਆਣੇ ਵੀ ਨਾ ਲੱਲੜ ਜੇ ਆ। ਚੁੱਪ ਕਰ ਜਾਓ ਹੁਣ, ਮੈਨੂੰ ਗੱਲ ਕਰ ਲੈਣ ਦਿਓ। ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਕਿ ਪੰਜਾਬ ਵਾਂਗੂ ਧੁੰਦ ਪਈ ਆ ਬੜੇ ਚਿਰਾਂ ਬਾਅਦ, ਹਨਾ। ਧੁੰਦ ਪਹਿਲਾਂ ਪੈਂਦੀ ਸੀ, ਪਰ ਇੰਨੀ ਧੁੰਦ ਮੈਂ ਨਹੀਂ ਵੇਖੀ। ਅੱਜ ਕੱਲ੍ਹ ਬਹੁਤ ਪੈਣ ਡਈ ਥੋੜ੍ਹੇ ਦਿਨਾਂ ਤੋਂ। ਤੇ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਕਿਹਾ ਪੰਜਾਬ 'ਚ ਇੱਦਾਂ ਧੁੰਦ ਪੈਂਦੀ ਆ ਤੇ ਆਪਾਂ ਦਿਖਾਉਣੀ ਆ। ਇੱਕ ਮਿੰਟ, ਮੈਂ ਤੁਹਾਨੂੰ ਨਾ ਆਪਣਾ ਫੇਸ ਦਿਖਾਉਂਦੀ ਹਾਂ। ਤੇ ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਕਿ ਵੀ ਮੈਂ ਪ੍ਰੈਂਕ ਕਰਨਾ ਸਾਰਿਆਂ ਨੇ ਕਿ ਅਸੀਂ ਪੰਜਾਬ ਆ ਗਏ ਆ। ਤੇ ਬੱਚੇ ਤੁਸੀਂ ਕਹੋ ਕਿ ਅਸੀਂ ਪੰਜਾਬ 'ਚ ਆ ਗਏ ਆ, ਕਿਉਂਕਿ ਉੱਥੇ ਵੈਸੇ ਬਹੁਤ ਸਾਰੀ ਧੁੰਦ ਪੈਂਦੀ ਹੈ ਇੱਦਾਂ ਦੀ। ਪਰ ਇਹ ਬੇਵਕੂਫਾਂ ਨੇ ਨਾ ਮੇਰੀ ਆਹ ਵੀਡੀਓ ਕਿੱਡੀ ਕਾਲੀ ਆ ਗਈ, ਕੋਈ ਚੱਕਰ ਨਹੀਂ। ਤੇ ਇਹਨਾਂ ਨੇ ਨਾ ਮਜ਼ਾ ਹੀ ਖਰਾਬ ਕਰ ਦਿੱਤਾ, ਖੋਲ੍ਹਤਾ ਮੇਰਾ ਭਾਂਡਾ। ਤੇ ਚਲੋ ਕੋਈ ਗੱਲ ਨਹੀਂ ਆ, ਨਿਆਣੇ ਮੇਰੇ ਇੱਦਾਂ ਦੇ ਹੀ ਲੱਲੜ ਜੇ ਥੋੜ੍ਹੇ ਜਿਹੇ। ਤੇ ਮੈਂ ਇਹਨਾਂ ਨੂੰ ਦੱਸਣ ਡਈ, ਮੈਂ ਕਿਹਾ ਪੰਜਾਬ 'ਚ ਇੱਦਾਂ ਬਹੁਤ ਜ਼ਿਆਦਾ ਧੁੰਦ ਪੈਂਦੀ ਜੇ ਇੱਦਾਂ, ਹਨਾ। ਤੇ ਸਾਡੇ ਵੀ ਨਾ ਥੋੜ੍ਹੇ ਦਿਨਾਂ ਤੋਂ ਨਾ ਸਰੀ ਵੀ ਪੰਜਾਬ ਹੀ ਬਣਿਆ ਆ। ਪਹਿਲਾਂ ਵੀ ਪੈਂਦੀ ਸੀ ਧੁੰਦ, ਪਰ ਇੰਨੀ ਨਹੀਂ ਧੁੰਦ ਪੈਂਦੀ ਅੱਜ ਕੱਲ੍ਹ ਜਿੱਦਾਂ ਪੈਣ ਡਈ ਆ ਧੁੰਦ। ਤੇ ਅਸੀਂ ਇੱਧਰ ਹਾਈਵੇ 10 ਵੱਲ ਘੁੰਮਣ ਫਿਰਨ ਡਏ ਸੀ ਤੇ ਮੈਂ ਕਿਹਾ ਚੱਲ ਵੀਡੀਓ ਬਣਾ ਕੇ ਪਾਉਂਦੇ ਆ। ਤੇ ਬਹੁਤ ਮਜ਼ਾ ਆਇਆ। ਮੈਂ ਕਹਿੰਦੀ ਹਾਂ ਕਿ ਮੈਨੂੰ 10 ਸਾਲਾਂ ਹੋ ਗਈਆਂ ਹੋਣੀਆਂ ਪੰਜਾਬ ਗਏ ਨੂੰ, ਹਨਾ, ਪਰ ਫੀਲਿੰਗ ਬੜੀ ਵਧੀਆ, ਫਿਰ ਵੀ ਯਾਦ ਆਉਂਦਾ, ਹਨਾ। ਧੁੰਦ ਪੈਂਦੀ ਤਾਂ ਯਾਦ ਆਉਂਦਾ ਆ, ਜਿੱਦਾਂ ਗਰਮੀਆਂ 'ਚ ਆਉਂਦੀਆਂ ਤਾਂ ਯਾਦ ਆਉਂਦਾ। ਚਲੋ ਜਿੱਦਾਂ ਵਾਹਿਗੁਰੂ ਦੀ ਮਰਜ਼ੀ। ਸੋ ਬਹੁਤ ਮਜ਼ਾ ਆਇਆ। ਤੇ ਦੂਜੀ ਗੱਲ ਇਹ ਹੈ ਕਿ ਸਾਰਿਆਂ ਨੂੰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ YouTube ਦੇ ਉੱਤੇ ਨਾ ਮੇਰੀਆਂ ਲੌਂਗ ਵੀਡੀਓਜ਼ ਜਿਹੜੀਆਂ ਆ ਰਹੀਆਂ ਆ 6-6, 7-7 ਮਿੰਟ ਦੀਆਂ, ਤੇ ਜ਼ਰੂਰ ਉਹ ਦੇਖਿਓ ਤੇ ਆਪਣਾ ਸਹਿਯੋਗ ਜ਼ਰੂਰ ਦਿਓ। ਤੇ ਮੇਰਾ ਲਿੰਕ ਉੱਤੇ ਹੈਗਾ ਆ YouTube ਦਾ, ਇੰਸਟਾਗ੍ਰਾਮ ਤੇ ਵੀ, ਟਿਕਟੋਕ ਦੇ ਉੱਤੇ, ਤੇ ਤੁਸੀਂ ਕਲਿੱਕ ਕਰਕੇ ਤੇ ਵੇਖ ਸਕਦੇ ਹੋ ਮੇਰੀਆਂ ਵੀਡੀਓ ਤੇ ਦੱਸਿਓ ਵੀ ਕਿੱਦਾਂ ਦੀਆਂ ਲੱਗਦੀਆਂ ਤੁਹਾਨੂੰ ਤੇ ਕਿੱਦਾਂ ਦੀਆਂ ਨਹੀਂ। ਤੇ ਮੈਂ ਟਰਾਈ ਕਰਾਂਗੀ ਕਿ ਛੋਟੇ ਛੋਟੇ ਵਲੌਗ ਬਣਾਉਣ ਦੀ ਵੀ, ਜਦੋਂ ਵੀ ਕਿਤੇ ਬਾਹਰ ਜਾਣੀ, ਇੱਦਾਂ ਮੈਂ ਤੁਹਾਨੂੰ ਵਲੌਗ ਜ਼ਰੂਰ ਜਿਹੜੇ ਉਹ ਬਣਾਇਆ ਕਰਾਂਗੀ। ਸੋ ਇੰਜੋਏ ਕਰੋ, ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ। ਤੇ ਮੇਰਾ ਪ੍ਰੈਂਕ ਤੇ ਅੱਜ ਨਿਆਣਿਆਂ ਨੇ ਖਤਮ ਹੀ ਕਰਤਾ, ਮੈਨੂੰ ਮਜ਼ਾ ਆਉਣਾ ਸੀ। ਮੈਂ ਐਂਡ ਤੇ ਕਹਿਣਾ ਸੀ ਕਿ ਮੈਂ ਨਹੀਂ ਪੰਜਾਬ, ਮੈਂ ਤੁਹਾਨੂੰ ਕਹਿਣਾ ਵੀ ਕਿ ਮੈਂ ਮਿਲੂੰਗੀ ਆ ਕੇ, ਫਲਾਣਾ ਢਿੰਗੜਾ, this and that, but ਨਿਆਣਿਆਂ ਨੇ ਸਾਰਾ ਚੌਪਟ ਕਰਤਾ। ਸੋ it's okay. ਤੇ ਜ਼ਰੂਰ ਮੇਰੀ ਵੀਡੀਓ ਦੇਖਿਓ YouTube ਤੇ ਜਾ ਕੇ। Thank you very much ਜੀ, thank you.